ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਦੇ ਭਰਾ ਦੀ ਅੱਜ ਇੱਕ ਵੀਡੀਓ ਜਾਰੀ ਕਰਦਿਆਂ ਉਹਨਾਂ ਤੇ ਗੰਭੀਰ ਇਲਜ਼ਾਮ ਲਗਾਏ। ਮਜੀਠੀਆ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਨੇ ਸਿਰਫ ਨਸ਼ਾ ਵਿਰੋਧੀ ਮੁਹਿੰਮ ਦਾ ਮੁਖੌਟਾ ਪਾਇਆ ਹੋਇਆ ਹੈ, ਜਦੋਂ ਕਿ ਅਸਲ ਵਿੱਚ ਉਹ ਨਸ਼ਿਆਂ ਦੀ ਸਮਗਲਿੰਗ ਵਿੱਚ ਸ਼ਾਮਲ ਨੇ ਅਤੇ ਗੈਂਗਸਟਰਸ ਨਾਲ ਉਸਦੇ ਨੇੜਲੇ ਸੰਬੰਧ ਨੇ। ਮਜੀਠੀਆ ਨੇ ਦਾਅਵਾ ਕੀਤਾ ਕਿ ਜਾਰੀ ਕੀਤੀ ਗਈ ਵੀਡੀਓ ਵਿੱਚ ਅੰਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਇੱਕ ਕਾਰ ਵਿੱਚ ਬੈਠ ਕੇ ਨਸ਼ੇ ਕਰਦਾ ਵਿਖਾਈ ਦੇ ਰਿਹਾ ਹੈ। ਉਹਨਾਂ ਇਹ ਵੀ ਦਾਅਵਾ ਕੀਤਾ ਕਿ ਭਗਵੰਤ ਮਾਨ ਸਰਕਾਰ ਹੁਣ ਅੰਮ੍ਰਿਤਪਾਲ ਸਿੰਘ ਨੂੰ ਬਚਾ ਰਹੀ ਹੈ ਤਾਂ ਜੋ ਉਹ ਹੋਰ ਮਾਮਲਿਆਂ ਵਿੱਚ ਫਸਣ ਤੋਂ ਬਚ ਸਕੇ।
ਮੈਂ ਗੱਲ ਤੁਹਾਡੇ ਸਾਹਮਣੇ ਤਾਂ ਲਿਆਉਣ ਲਈ ਮਜਬੂਰ ਹੋਇਆ। ਮੈਂ ਜਦ ਵੀ ਕੋਈ ਗੱਲ ਕਰਦਾ ਤੇ ਮੇਰੇ ਤੇ ਡਰੱਗ ਦਾ ਇਲਜ਼ਾਮ ਲਾਉਣਾ ਸ਼ੁਰੂ ਕਰਦੇ। ਵੈਸੇ ਤਾਂ ਹੁਣ ਕੋਰਟਾਂ 'ਚ ਤਸੱਲੀ ਹੋ ਗਈ ਆ, ਮਗਰ ਮੈਂ ਮਾਨੂੰ ਦਾ ਤਾਂ ਇਲਾਜ ਕੋਈ ਨਹੀਂ। ਫਿਰ ਮੈਂ ਮਨ 'ਚ ਸੋਚਿਆ, ਯਾਰ ਗੁਰੂ ਦਾ ਸਿੱਖ ਹੈ, ਅੰਮ੍ਰਿਤਧਾਰੀ ਸਿੰਘ ਹੈ, ਕੰਮ ਵੇਖੋ ਇਹਨਾਂ ਦੇ ਕਿਹੋ ਜਿਹੇ ਆ। ਆਪ ਦੇ ਘਰ 'ਚ ਮਤਲਬ ਸ਼ਰੇਆਮ ਮੈਂ ਅੱਜ ਕਹਿ ਰਿਹਾ, ਗੱਲ ਮੈਂ ਪਹਿਲਾਂ ਵੀ ਕਹੀ ਸੀ ਕਿ ਜਦੇ ਢੋਂਗ ਰਚਿਆ ਜਾਂਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਜੀ ਇਹ ਤਾਂ ਅੰਮ੍ਰਿਤ ਛਕਾਉਂਦਾ ਜਾਂ ਨਸ਼ੇ ਛਡਾਉਂਦਾ, ਨਾ, ਸਭ ਤੋਂ ਵੱਧ ਨਸ਼ਾ ਉੱਥੇ ਵਿਕਦਾ ਸੀ ਉਸ ਵੇਲੇ ਵੀ, ਸਭ ਤੋਂ ਵੱਧ ਨਸ਼ਾ ਉੱਥੇ ਕਰਾਇਆ ਜਾਂਦਾ ਸੀ, ਮਗਰ ਉਹਨੂੰ ਕਵਰ, ਕਿਉਂਕਿ ਇਹ ਬਾਣਾ ਪਾ ਲਿਆ ਸੀ, ਰੰਗ ਰੂਪ ਕੁਝ ਹੋਰ ਵਿਖਾਇਆ ਜਾਂਦਾ ਸੀ, ਮਗਰ ਅਸਲੀਅਤ ਬਿਲਕੁਲ ਮੀਲੋ ਮੀਲ ਦੂਰ ਸੀ। ਜੇ ਇਹ ਲੋਕਾਂ ਦਾ ਨਸ਼ਾ ਛਡਾਉਂਦਾ ਸੀ ਤੇ ਆਪਦੇ ਭਰਾ ਦਾ ਨਾ ਛਡਾਇਆ ਗਿਆ ਇਹ ਤੋਂ। ਔਰ ਹੁਣ ਮੈਂ ਤਾਂ ਨਹੀਂ ਕਹੀ ਇਹ ਗੱਲਾਂ, ਤਾਂ ਜਿਹੜੀ ਦਲਜੀਤ ਕਲਸੀ ਆ, ਉਹ ਦੂਜੇ ਦੀ ਆ, ਕੀ ਨਾ ਪ੍ਰਧਾਨ ਮੰਤਰੀ ਬਾਜੇਕੇ ਦੀ, ਕਿ ਉਹ ਟ੍ਰੈਮਾਡੋਲ 'ਚ, ਮੈਂ ਨਹੀਂ ਕਹਿ ਰਿਹਾ ਭਾਈ, ਮੇਰੇ ਐਵੇਂ ਖੂਨ ਦੇ ਪਿਆਸੇ ਤੁਸੀਂ ਹੋ ਜਾਂਦੇ ਹੋ। ਇਹ ਤਾਂ ਤੁਹਾਡੇ ਸਾਥੀ ਕਹਿ ਰਹੇ ਆ, ਆਹ ਜਿਹੜੇ ਹਰੀਨੌ ਵਾਲੇ ਵੀ ਤੁਹਾਡੇ ਸਾਥੀ ਸਨ। ਹੁਣ ਤੁਸੀਂ ਅਗਲੀ ਵੀਡੀਓ ਵੇਖਿਓ ਕਿ ਇਹ ਬੰਦਾ ਕਿਉਂ ਕਿਉਂ ਮੈਂ ਕਹਿ ਰਿਹਾ, ਇਹ ਪਹਿਲਾਂ ਵੀ ਕਾਂਗਰਸ ਦਾ ਪਰਿਵਾਰ ਰਿਹਾ। ਇਹ ਨਹੀਂ ਕਿ ਮੈਂ ਕਾਂਗਰਸ ਨੂੰ ਕੋਈ ਭੰਡਣਾ ਚਾਹ ਰਿਹਾ, ਮਗਰ ਮਨ ਦੀ ਉਹ ਸਥਿਤੀ ਨਹੀਂ ਬਦਲੀ, ਗਾਤਰਾ ਪਾ ਲਿਆ ਮਗਰ ਹਲੇ ਗੁਰਸਿੱਖੀ ਅੰਦਰੋਂ ਨਹੀਂ ਆਈ।